ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂਨ।
ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਸਰਕਾਰ ਵੱਲੋਂ 5 ਮਿੰਟ ਪਹਿਲਾਂ ਇੱਕ Proposal ਲਿਖਤੀ 32 ਕਿਸਾਨ ਜਥੇਬੰਦੀਆਂ ਤੱਕ ਪਹੁੰਚਾਈ ਗਈ ਹੈ। ਇਹ Proposal ਉਹੀ ਹੈ ਜੋ ਜਿੱਦਾਂ ਦੇ ਬੈਠੇ ਆ ਦਿੱਲੀ ਦੇ ਵਿੱਚ, ਸਰਕਾਰ ਵੱਲੋਂ ਡਿਸਕਸ ਕਰਕੇ ਉਹ ਕਹਿ ਰਿਹਾ ਕਿ ਜਿਹੜੇ ਤਿੰਨੇ ਕਾਨੂੰਨ ਹੈ ਉਹਨਾਂ ਦੇ ਵਿੱਚ ਸੋਧਾਂ ਕਰ ਦਿੰਦੇ ਹਾਂ ਅਸੀਂ, ਜੋ ਸੋਧਾਂ ਤੁਹਾਨੂੰ ਮਨਜ਼ੂਰ ਹੈ ਉਹ ਸੋਧਾਂ ਇਹਦੇ ਵਿੱਚ ਐਡ ਕਰਕੇ ਤੇ ਅਸੀਂ ਨਵਾਂ ਕਾਨੂੰਨ ਬਣਾ ਦਿੰਦੇ ਹਾਂ, ਤੁਸੀਂ ਇਸ ਕਾਨੂੰਨਾਂ ਨੂੰ, ਇਸ ਅੰਦੋਲਨ ਨੂੰ ਵਾਪਸ ਲੈ ਲਵੋ। ਪਰ ਸਾਡਾ ਜਿੱਦੋਂ ਤੋਂ ਆ ਕੇ ਦਿੱਲੀ ਦੇ ਵਿੱਚ ਬੈਠੇ ਆ, ਇਹੀ ਫੈਸਲਾ ਕੀਤਾ ਕਿ ਜਿਹੜੇ ਤਿੰਨੇ ਕਾਨੂੰਨ ਹੈ ਜਦ ਤੱਕ ਇਹ ਰੱਦ ਨਹੀਂ ਹੁੰਦੇ, ਸੋਧਾਂ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ। 5 ਮੀਟਿੰਗਾਂ ਪਹਿਲਾਂ ਹੋ ਚੁੱਕੀਆਂ, ਛੇਵੀਂ ਮੀਟਿੰਗ ਰਾਤ ਅਮਿਤ ਸ਼ਾਹ ਦੇ ਨਾਲ ਹੋ ਚੁੱਕੀ ਹੈ। ਅਮਿਤ ਸ਼ਾਹ ਨੂੰ ਵੀ ਅਸੀਂ ਠੋਕ ਵਜਾ ਕੇ ਜਵਾਬ ਦਿੱਤਾ ਹੈ ਕਿ ਇਹ ਅਮੈਂਡਮੈਂਟਾਂ, ਸੋਧਾਂ ਸਾਨੂੰ ਮਨਜ਼ੂਰ ਨਹੀਂ, ਤੁਸੀਂ ਤਿੰਨੇ ਕਾਨੂੰਨ ਰੱਦ ਕਰੋ। ਲੱਖਾਂ ਲੋਕ ਦਿੱਲੀ ਦੀ ਧਰਤੀ ਤੇ ਸੜਕਾਂ ਉੱਪਰ ਬੈਠੇ ਹੈ, ਬਜ਼ੁਰਗ ਬੈਠੇ ਹੈ, ਮਾਵਾਂ ਬੈਠੀਆਂ ਹੈ, ਬੱਚੇ ਬੈਠੇ ਹੈ, ਨੌਜਵਾਨ ਬੈਠੇ ਹੈ। ਉਹਨਾਂ ਨੂੰ ਇਹ ਤਕਲੀਫ ਹੈ ਕਿ ਅਗਰ ਇਹ ਤਿੰਨੇ ਕਾਨੂੰਨ ਲਾਗੂ ਹੁੰਦੇ ਆ ਤਾਂ ਸਾਡੀਆਂ ਜ਼ਮੀਨਾਂ ਜਾਣਗੀਆਂ, ਸਾਡੀ ਖੇਤੀ ਦਾ ਉਜਾੜਾ ਹੋਊਗਾ, ਅਸੀਂ ਬੇਰੁਜ਼ਗਾਰ ਹੋਵਾਂਗੇ, ਕਾਰਪੋਰੇਟ ਘਰਾਣਿਆਂ ਦਾ ਸਾਡੀਆਂ ਜ਼ਮੀਨਾਂ ਉੱਪਰ ਕਬਜ਼ਾ ਹੋਊਗਾ। ਇਸ ਗੱਲ ਨੂੰ ਲੈ ਕੇ ਅੰਦੋਲਨ ਹੋ ਰਿਹਾ। ਦੁੱਖ ਹੈ ਲੋਕਾਂ ਨੂੰ, ਤਕਲੀਫ ਹੈ ਇਸ ਗੱਲ ਦੀ। ਤਾਂ ਅਮਿਤ ਸ਼ਾਹ ਨੂੰ ਅਸੀਂ ਮੋੜਵਾਂ ਸਵਾਲ ਕੀਤਾ ਕਿ ਸਰਕਾਰ ਦੁਆਰਾ ਸਾਨੂੰ ਦੱਸੋ ਕਿ ਜੇ ਤਿੰਨੇ ਕਾਨੂੰਨ ਤੁਸੀਂ ਰੱਦ ਕਰ ਦਿੰਦੇ ਹੋ, ਸਰਕਾਰ ਦਾ ਕੀ ਨੁਕਸਾਨ ਹੁੰਦਾ, ਇਹ ਦੱਸੋ ਸਾਨੂੰ। ਪਰ ਅਮਿਤ ਸ਼ਾਹ ਨੇ ਇਸ ਗੱਲ ਤੇ ਕੋਈ ਜਵਾਬ ਨਹੀਂ ਦਿੱਤਾ। ਫਿਰ ਉਸ ਨੂੰ ਦੁਬਾਰਾ ਸਵਾਲ ਕੀਤਾ, ਕੀ ਤੁਸੀਂ ਕਾਰਪੋਰੇਟ ਘਰਾਣਿਆਂ ਦਾ ਪੱਖ ਹੀ ਕਰਦੇ ਰਹੋਗੇ? ਫਿਰ ਵੀ ਨਹੀਂ ਉਹਨਾਂ ਨੇ ਸਾਨੂੰ ਕੋਈ ਜਵਾਬ ਦਿੱਤਾ। ਜਵਾਬ ਸਾਨੂੰ ਅੱਜ ਲਿਖਤੀ ਦਿੱਤਾ। ਇਹ ਉਹੀ ਅਮੈਂਡਮੈਂਟਾਂ, ਉਹੀ ਸੋਧਾਂ ਇਹ ਜਿਹੜੀਆਂ ਜਿੱਦਾਂ ਤੋਂ ਦਿੱਲੀ ਦੇ ਵਿੱਚ ਬੈਠੇ ਆ ਇਹਨਾਂ ਨੂੰ ਕਹਿ ਰਿਹਾ ਕਿ ਇਹਨਾਂ ਨੂੰ ਉਹਦੇ ਵਿੱਚ ਐਡ ਕਰ ਦਿੰਦੇ ਆ ਤੇ ਅੰਦੋਲਨ ਖਤਮ ਕਰ ਦਿਓ। ਅਸੀਂ ਅੱਜ ਫੇਰ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ। ਇੱਕ ਇੰਚ ਵੀ ਪਿੱਛੇ ਨਹੀਂ ਹਟਾਂਗੇ ਜਦ ਤੱਕ ਤਿੰਨੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ। ਜਿਹੜਾ ਬਿਜਲੀ ਬਿੱਲ 2020 ਹੈ ਉਹ ਰੱਦ ਨਹੀਂ ਹੋ ਜਾਂਦਾ। ਨਵਾਂ ਜਿਹੜਾ ਆਰਡੀਨੈਂਸ ਹੈ ਪਰਾਲੀ ਫੂਕਣ ਵਾਲਾ ਕਿ 1 ਕਰੋੜ ਦਾ ਜੁਰਮਾਨਾ ਤੇ 5 ਸਾਲ ਦੀ ਕੈਦ, ਉਹ ਵੀ ਰੱਦ ਨਹੀਂ ਕੀਤਾ ਜਾਂਦਾ। ਤੇ ਜਿਹੜੇ ਬੁੱਧੀਜੀਵੀ ਪਿਛਲੇ ਸਾਲਾਂ ਦੇ ਵਿੱਚ ਬੁੱਧੀਜੀਵੀ, ਪੱਤਰਕਾਰ, ਵਕੀਲ ਜਿਹੜੇ ਲੋਕ ਪੱਖੀ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈ। ਉਹਨਾਂ ਦੀ ਤੁਰੰਤ ਰਿਹਾਈ ਨਹੀਂ ਹੋ ਜਾਂਦੀ ਤੇ ਜਿਹੜਾ ਡੀਜ਼ਲ ਹੈ ਉਹ ਕਿਸਾਨਾਂ ਦੀ ਪਹੁੰਚ ਤੋਂ ਬਾਹਰ ਹੋ ਚੁੱਕਿਆ ਹੈ। ਉਹ ਡੀਜ਼ਲ ਖੇਤੀ ਖੇਤਰ ਲਈ ਅੱਧੀ ਕੀਮਤ ਤੇ ਨਹੀਂ ਦਿੱਤਾ ਜਾਂਦਾ। ਇਹ 8 ਸੂਤਰੀ ਜਿਹੜਾ ਮੰਗ ਪੱਤਰ ਅਸੀਂ ਦਿੱਤਾ ਹੈ ਭਾਰਤ ਸਰਕਾਰ ਨੂੰ, ਜਦ ਤੱਕ ਇਹਨਾਂ ਦਾ ਪੂਰਨ ਤੌਰ ਤੇ ਹੱਲ ਨਹੀਂ ਨਿਕਲਦਾ, ਇਹ ਐਜੀਟੇਸ਼ਨ ਵਾਪਸ ਨਹੀਂ ਹੋਊਗੀ।